ਗਰੀਨ ਟੀ ਦਾ ਜਾਦੂ ਦਿਖਾਉਣਾ, ਦਿਖਾ ਕੇ ਬਾਈ।
ਹਾਂ, ਬਸ ਇੰਨੀ ਹੀ ਪਾਉਣੀ ਹੈ ਤੁਸੀਂ ਇਹ।
ਆ ਪਾ ਲਈ ਬਾਈ।
ਸਿਰਫ ਇੱਕ ਚੁੰਡੀ, ਹਾਂ।
ਚੁੰਡੀ ਭਰ ਕੇ ਪਾ ਲਈ ਬਾਈ। ਆ ਆਪਾਂ ਚਿੱਟੇ ਜਿਹੇ ਥਾਂ 'ਚ ਰੱਖ ਲਈਏ ਬਾਈ ਇੱਧਰ, ਹਨਾ, ਇੱਥੇ ਕਾਲੇ ਤੇ ਦੀਂਹਦਾ ਨਹੀਂ। ਆ ਪਾਣੀ ਉਬਲਦਾ ਉਬਲਦਾ, ਹੁਣ ਗਰਮ ਕਰ ਲਿਆ ਪਾਣੀ।
ਹਾਂ, ਗਰਮ ਕਰਕੇ ਤੁਸੀਂ ਥਰਮੋਸ 'ਚ ਪਾ ਲਓ ਜਾਂ ਕਾਹੇ 'ਚ ਮਰਜ਼ੀ ਪਾ ਲਓ ਨਾਲ, ਬਸ ਆਪਦੇ ਜਿੱਥੇ ਵੀ ਜਾਂਦੇ ਹੋ, ਦਫ਼ਤਰ 'ਚ ਜਾਂਦੇ ਹੋ ਤੁਸੀਂ, ਟਰੈਵਲ ਕਰਨਾ, ਜਿੱਥੇ ਮਰਜ਼ੀ ਕੈਰੀ ਕਰਨਾ, ਤੁਸੀਂ ਬਸ ਇਹਦੇ 'ਚ ਪਾਣੀ ਪਾ ਲਓ ਇਸ ਤਰ੍ਹਾਂ ਕਰਕੇ।
ਠੀਕ ਆ ਬਾਈ।
ਉੱਪਰੋਂ ਇਹਨੂੰ ਕਾਸੇ ਨਾਲ ਮਰਜ਼ੀ ਢੱਕ ਦਿਓ।
ਐ ਢੱਕ ਕੇ ਰੱਖ ਦੇਣਾ ਬਾਈ, ਹੈਂ?
ਹਾਂ, ਢੱਕ ਕੇ ਰੱਖ।
ਇਹ ਥੈਲੀ ਵਾਲਾ ਕੰਮ ਗਿਆ, ਜਿਹੜੀ ਥੈਲੀ ਜਿਹੀ ਡਬਾਉਂਦੇ
ਹਾਂ, ਨਾ ਨਾ ਨਾ, ਉਹਦੇ 'ਚ ਤਾਂ ਬਹੁਤ ਜਿਹੜੇ ਸਿਆਣੇ ਡਾਕਟਰ ਆ ਉਹ ਵੀ ਦੱਸਦੇ ਆ ਵੀ ਮਾਈਕਰੋਪਲਾਸਟਿਕ ਜਿਹੜੀ ਹੁੰਦੀ ਆ, ਉਹਦੇ 'ਚ ਰਲੀ ਹੁੰਦੀ ਆ ਜਦੋਂ ਆਪਾਂ ਡਿਪ ਕਰਦੇ ਆ।
ਸਹੀ ਗੱਲ ਹੈ ਜੀ। ਤੇ ਇਹ ਆਪਣੀ ਜਿਵੇਂ ਚਾਹ ਪੱਤੀ ਦੂਜੀ ਆਉਂਦੀ ਹੈ ਜੀ, ਹਨਾ?
ਪਹਿਲਾਂ ਆਪਣੇ ਦਾਦੇ ਵਰਗੇ ਲਿਆਉਂਦੇ ਹੁੰਦੇ ਸੀ।
ਤੇ ਨਾਂ ਵੀ ਬਾਈ ਦਾਦੀ ਮਾਂ ਮਸਾਲੇ।
ਹਾਂ ਹਾਂ, ਦਾਦੀ ਮਾਂ ਬ੍ਰਾਂਡ ਰੱਖਿਆ ਮਸਾਲਾ।
ਠੀਕ ਆ ਬਾਈ, ਹੁਣ ਤੁਹਾਨੂੰ ਇਹਦਾ ਜਾਦੂ ਦਿਖਾਉਣੇ ਆ ਦੋਸਤੋ ਅੱਗੇ। ਤੇ ਬਾਈ ਜੇ ਇਹ ਫਿਰ ਆਪਣੇ ਭਰਾ ਮੰਗਾਉਣਾ ਚਾਹੁੰਦੇ ਆ?
ਮੰਗਾਉਣਾ ਚਾਹੁੰਦੇ ਆ ਬਾਈ, ਆਨਲਾਈਨ ਵੀ ਆਪਾਂ ਡਿਲੀਵਰੀ ਕਰ ਦਿੰਨੇ ਆ, ਉੱਥੋਂ ਵੀ ਲੈ ਸਕਦਾ ਕੋਈ ਆ ਕੇ, ਆਪਣਾ ਘਲਾੜਾ ਹੈ।
ਠੀਕ ਹੈ ਜੀ।
ਘਲਾੜਾ ਬਠਿੰਡਾ ਬਰਨਾਲਾ ਰੋਡ ਤੇ, ਪਿੰਡ ਲਹਿਰਾ ਬੇਗਾ।
ਠੀਕ ਹੈ ਜੀ।
ਤੇ ਜੇ ਕਿਸੇ ਨੇ ਆਨਲਾਈਨ ਆਰਡਰ ਕਰਨਾ, ਆਪਣਾ ਨੰਬਰ।
ਗੁੜ, ਸ਼ੱਕਰ, ਦੇਸੀ ਖੰਡ ਸਾਰਾ ਕੁਝ ਮਿਲਦਾ ਤੇ ਆ ਮਸਾਲੇ ਕੱਪੇ ਜੋ ਵੀ, ਹਲਦੀ।
ਹਾਂ, ਦੇਸੀ ਖੰਡ ਸਾਰਾ। ਜਿੰਨਾ ਜਿੰਨਾ ਵੀ ਰਸੋਈ 'ਚ ਸਮਾਨ ਲਗਭਗ ਵਰਤਿਆ ਜਾਂਦਾ, ਕੋਸ਼ਿਸ਼ ਹੈ ਵੀ ਆਪਾਂ ਸਾਰਾ ਸ਼ੁੱਧ
ਦੂਜਿਆਂ ਨਾਲੋਂ ਕੀ ਵੱਖਰਾ ਹੈ?
ਦੂਜਿਆਂ ਨਾਲੋਂ ਵੱਖਰਾ ਪਿਓਰਟੀ ਹੈ, ਕੁਆਲਿਟੀ ਹੈ। ਤੁਸੀਂ ਇਹਦੀ ਘਣਤਾ ਦੇਖੋ। ਆ ਬੇਸਣ ਆਮ ਆਪਾਂ ਬਾਜ਼ਾਰ ਚੋਂ ਲਿਆਉਂਦੇ ਆ, ਬੇਸਣ ਇੰਨਾ ਕੁ ਕਿਲੋ ਹੋ ਜਾਂਦਾ ਹਨਾ, ਪਤਾ ਨਹੀਂ ਕਿਵੇਂ ਪੀਂਹਦੇ ਆ, ਕਿਵੇਂ ਨਹੀਂ। ਤੁਸੀਂ ਆਹ ਵੇਖੋ, ਜੇ ਤੁਹਾਨੂੰ ਐਂ ਲੱਗੂਗਾ ਵੀ 1.25 ਕਿਲੋ ਹੁੰਦਾ ਜਿਵੇਂ ਹਨਾ। ਆ ਮਲਟੀਗ੍ਰੇਨ ਆਟਾ, ਕੋਈ ਵੀ ਕਿਸੇ ਨੂੰ ਕਿਸੇ ਕਿਸਮ ਦੀ ਐਲਰਜੀ ਹੈ, ਕੱਲੇ ਇਹਦੇ 'ਚ ਬਾਜਰੇ ਨੂੰ ਛੱਡ ਕੇ ਦੂਜਾ ਸਾਰਾ ਸਮਾਨ ਪਾਇਆ ਗਿਆ। ਜਦੋਂ ਤੁਸੀਂ ਖਾਓਗੇ, 2 ਦਿਨ ਪ੍ਰਸ਼ਾਦਾ ਪਾਣੀ ਛਕੋਗੇ, ਤੁਹਾਨੂੰ ਪਤਾ ਲੱਗੂਗਾ ਵੀ ਵਾਕਈ ਹੈ।
ਠੀਕ ਹੈ ਜੀ।
ਆਹ ਦੇਸੀ ਖੰਡ ਹੈ, ਜੇ ਤੁਸੀਂ ਸ਼ਹਿਦ ਨੂੰ ਮਾਤ ਪਾਉਂਦੀ ਹੈ।
ਅੱਛਾ ਜੀ।
ਹਾਂ, ਜਦੋਂ ਤੁਸੀਂ ਵਰਤੋਗੇ ਅਸਲ 'ਚ।
ਦੇਸੀ ਖੰਡ ਦੇ ਕਹਿੰਦੇ ਗੁਣ ਬਹੁਤ ਹੁੰਦੇ ਆ ਜੀ, ਕੀ ਕੀ ਗੁਣ ਹੁੰਦੇ ਆ, ਕੁਛ ਹੈ ਧਿਆਨ ਜੀ?
ਦੇਸੀ ਖੰਡ ਹੈ ਜਿਹੜੀ, ਦੇਸੀ ਖੰਡ ਬਣਦੀ ਹੈ ਗੁੜ ਵਾਲੇ, ਜਿਵੇਂ ਆਪਣਾ ਗੁੜ ਬਣਦਾ ਉਸੇ ਤਰੀਕੇ ਨਾਲ ਹੀ ਹੈ ਨਾ। ਪਰ ਇਹਦੇ 'ਚ ਇੱਕ ਚੀਜ਼ ਹੁੰਦੀ ਹੈ, ਇਹ ਧੋਤੀ ਜਾਂਦੀ ਹੈ। ਜਦੋਂ ਉਹ ਮਸ਼ੀਨ ਘੁੰਮਦੀ ਹੈ, ਉਹਦੇ ਵਿੱਚ ਬਾਲਟੀਆਂ ਨਾਲ ਖੰਡ ਪਈ ਜਾਂਦੀ ਹੈ, ਉੱਪਰੋਂ ਪਾਈਪ ਨਾਲ ਪਾਣੀ ਪੈਂਦਾ ਹੈ। ਪਹਿਲਾਂ ਪੁਰਾਣੇ ਹੋਰ ਤਰੀਕੇ ਵੀ ਸੀ, ਤੌੜਿਆਂ 'ਚ ਵੀ ਬਣਦੀ ਸੀ, ਅਸੀਂ ਤੌੜਿਆਂ 'ਚ ਵੀ ਬਣਾਈ ਸੀ ਐਤਕੀਂ।
ਅੱਛਾ ਜੀ।
ਇਹ ਇੱਕ ਤਰ੍ਹਾਂ ਨਾਲ ਵਾਸ਼ ਹੋਈ ਵੀ ਖੰਡ ਹੁੰਦੀ ਹੈ, ਫਿਰ ਇਹਨੂੰ ਸੁਕਾਉਣਾ ਪੈਂਦਾ ਹੈ। ਤੇ ਇਹਦੇ 'ਚ ਜਿਹੜਾ ਕੋਈ ਵੀ ਵਿੱਚ ਬੰਦੇ ਕਹਿੰਦੇ ਆ ਗੁੜ ਦੇ ਵਿੱਚ ਮੋਟਾਪਾ ਆ ਜਾਂਦਾ ਗੁੜ ਨਾਲ, ਜਾਂ ਗੁੜ ਬੰਦੇ ਦਾ ਭਾਰ ਵਧਾ ਆਉਂਦਾ ਹੈ। ਜਿਹੜੀ ਦੇਸੀ ਖੰਡ ਹੈ, ਇਹ ਨਾ ਤੁਹਾਡੇ ਬਾਡੀ ਤੇ ਕੋਈ ਇਫੈਕਟ ਕਰੇ, ਨਾ ਤੁਹਾਡਾ ਭਾਰ ਵਧਾਵੇ, ਤੁਸੀਂ ਜਿੰਨੀ ਮਰਜ਼ੀ ਖਾ ਸਕਦੇ ਹੋ।
ਹਾਂਜੀ।
ਹਾਂ, ਇਹਦੀ ਸ਼ੁੱਧਤਾ ਦੀ ਪਛਾਣ ਇਹ ਹੈ ਵੀ ਜਦੋਂ ਤੁਸੀਂ ਇਹਨੂੰ ਚਮਚਾ ਇੱਕ ਪਾਣੀ ਦੇ ਵਿੱਚ ਪਾਓਗੇ, ਭਾਵੇਂ ਕੱਚ ਦੇ ਗਲਾਸ 'ਚ ਪਾ ਲਿਓ, ਨਾਲ ਦੀ ਨਾਲ ਥੱਲੇ ਜਾਂਦੀ ਜਾਂਦੀ ਜਿਵੇਂ ਜਿਵੇਂ ਜਾਈ ਜਾਊ, ਉਵੇਂ ਉਵੇਂ ਖੁਰੀ ਜਾਊ।
ਖੁਰੀ ਜਾਊ, ਨਾਲ ਦੀ ਨਾਲ ਪਾਣੀ 'ਚ ਆਪਦਾ ਰੰਗ ਦਿਖਾ ਜਾਊ।
ਆਪਦਾ ਰੰਗ, ਹਾਂ।
ਆ ਮੈਨੂੰ ਲੱਗਦਾ ਜੀ ਇਹਦੇ 'ਚ ਪੱਤੇ ਜਿਹੇ ਫੁੱਲ ਗਏ ਜੀ।
ਇਹਦੇ 'ਚ ਪੱਤੇ ਫੁੱਲ ਗਏ, ਹਾਂ। ਮੈਨੂੰ ਤੁਸੀਂ ਚਮਚ ਦਿਓ ਕੋਈ ਇੱਥੋਂ ਮਾੜਾ ਜਿਹਾ।
ਹਾਂਜੀ, ਚਮਚਾ ਕੱਢ ਲਓ ਜੀ। ਆਹ ਲਓ ਵੀ ਦੋਸਤੋ, ਚੈੱਕ ਕਰੋ, ਆਹ ਪੱਤੇ ਫੁੱਲ ਗਏ ਹੈਂ ਮਾਣਾ, ਆਹ ਫੁੱਲੇ ਪਏ ਆੜੀ।
ਹਾਂ।
ਇਹ ਤਾਂ ਜਮਾ ਹਰੇ ਹੋ ਗਏ ਪੱਤੇ।
ਹਾਂ, ਆਹ ਦੇਖੋ, ਬਿਲਕੁਲ ਪੱਤੇ ਹਰੇ ਹੋ ਜਾਣਗੇ। ਤੇ ਤੁਹਾਨੂੰ ਕੱਲੇ ਕੱਲੇ ਪੱਤੇ ਦੀ ਪਛਾਣ ਆਊਗੀ ਵੀ ਕਿਹੜੀ ਚੀਜ਼ ਦਾ ਪੱਤਾ ਕਿਵੇਂ ਹੈ, ਕੀ ਨਹੀਂ ਹੈ। ਜਿਵੇਂ ਆਪਣੇ ਨਿੰਮ ਦੇ ਪੱਤੇ ਹੁੰਦੇ ਆ, ਜਾਂ ਹੈ ਤਾਂ ਇਹ ਗਰੀਨ ਟੀ, ਚਾਹ ਪੱਤੀ ਦੇ ਪੱਤੇ ਜਾਂ ਹੋਰ ਵੀ ਹੋਰ ਜੜੀ ਬੂਟੀਆਂ ਦੇ ਪੱਤੇ ਆ।
ਨਿੰਮ ਦੇ ਪੱਤੇ।
ਇਹ ਸਾਰੇ ਐ ਖੁੱਲ ਕੇ ਫਾਰਮ ਚ ਆ ਜਾਣਗੇ। ਕੋਈ ਇਹਦਾ ਰੰਗ ਨਹੀਂ ਕਾਲਾ ਹੁੰਦਾ, ਕੋਈ ਇਹਦਾ ਸਵਾਦ ਨਹੀਂ ਬਦਲਦਾ, ਕੋਈ ਇਹਦੇ ਚ ਮਿੱਠੇ ਦੀ ਲੋੜ ਨਹੀਂ। ਜਦੋਂ ਤੁਸੀਂ ਪੀਓਗੇ, ਜੇ ਕੋਈ ਵੀ ਬੰਦਾ ਕਹੇ ਦੇ ਵੀ ਮੈਨੂੰ ਐਂ ਜੇ ਲੱਗਦਾ ਵੀ ਵਿੱਚ ਮਿੱਠਾ ਪਾਇਆ ਹੋਣਾ ਚਾਹੀਦਾ ਸੀ, ਤਾਂ ਆਪਾਂ ਜਵਾਬ ਦੇਣਦਾਰ ਹੈ। ਤੁਹਾਨੂੰ ਸਵਾਦ ਹੀ ਭੁੱਲ ਜੂ ਮਿੱਠਿਆਂ ਮੁੱਠਿਆਂ ਦਾ।
ਬਾਕੀ ਜੀ ਇਹਦੇ ਬੈਨੀਫਿਟ ਬਹੁਤ ਜ਼ਿਆਦਾ ਨੇ।
ਹਾਂ, ਬੈਨੀਫਿਟ
ਹੈਲਥ ਬੈਨੀਫਿਟ ਬਹੁਤ ਜ਼ਿਆਦਾ ਨੇ, ਬੰਦੇ ਨੂੰ ਮੋਟਾਪਾ ਨਹੀਂ ਹੁੰਦਾ।
ਖਾਲੀ ਪੇਟ ਨਹੀਂ ਪੀਣੀ ਇਹ, ਪਰ ਕੋਈ ਵੀ ਗਰੀਨ ਟੀ ਹੈ ਵੈਸੇ, ਕੋਈ ਵੀ ਪੀਂਦਾ ਹੈ। ਖਾਲੀ ਗਰੀਨ ਟੀ ਦਾ ਕੰਮ ਕੀ ਹੈ? ਉਹਨੇ ਆਪਣੇ ਜਿਹੜਾ ਖਾਦਾ ਪੀਤਾ ਉਹਨੂੰ ਡਾਈਜੈਸ਼ਨ ਕਰਨਾ। ਜੇ ਹੁਣ ਆਪਾਂ ਖਾਲੀ ਪੇਟ ਪੀਂਦੇ ਹਾਂ, ਜਦੋਂ ਪੇਟ 'ਚ ਹੀ ਨਹੀਂ ਕੁਛ, ਆਪਾਂ ਕਹਿੰਦੇ ਹਾਂ ਤੇਜ਼ਾਬ ਬਣਨ ਲੱਗ ਗਿਆ, ਹਨਾ? ਇਹਨੇ ਆਪਣੇ ਖਾਦੇ ਪੀਤੇ ਨੂੰ ਛੇਤੀ।
ਇਹਨੇ ਖਾਦੇ ਪੀਤੇ